ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ। ਆਓ ਰਲ ਕੇ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਜਿਹੜੇ ਸਾਡੇ ਭੈਣ ਭਰਾ, ਜਿਹੜੇ ਸਾਡੇ ਪਰਿਵਾਰ ਇਸ ਵੇਲੇ ਹੜ੍ਹਾਂ ਦੀ ਮੁਸੀਬਤ 'ਚ ਆਏ ਹੋਏ ਨੇ, ਉਹਨਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਕਰੀਏ। ਵਾਹਿਗੁਰੂ ਜੀ ਉਹਨਾਂ ਦਾ ਜੀਵਨ ਪਹਿਲਾਂ ਨਾਲੋਂ ਵੀ ਵਧੀਆ ਕਰਨ। ਤੇ ਅੱਜ ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਦੀ ਹਾਂ ਕਿ ਮੈਂ ਇੱਦਾਂ ਹੀ ਫੇਸਬੁੱਕ ਤੇ ਪੜ੍ਹੀ ਸੀ ਕਿ ਕਿਸੇ ਦੀਆਂ ਮੱਝਾਂ ਰੁੜ ਕੇ, ਦੋ ਤਿੰਨ ਮੱਝਾਂ ਪਾਕਿਸਤਾਨ ਚਲੀਆਂ ਗਈਆਂ। ਦਰਿਆ ਦਿਲੀ ਹੁੰਦੀ ਹੈ ਜਿਹੜੀ, ਵੱਡਾ ਦਿਲ ਪੰਜਾਬੀਆਂ ਦਾ। ਤੇ ਉਹਦੇ ਨਾਲ ਕੋਈ ਗੱਲਾਂ ਕਰਦੇ ਆ ਕਿ ਬਾਪੂ, ਤੇਰਾ ਨੁਕਸਾਨ ਹੋ ਗਿਆ, ਤੇਰੀਆਂ ਮੱਝਾਂ ਰੁੜ ਕੇ ਪਾਕਿਸਤਾਨ ਚਲੀਆਂ ਗਈਆਂ। ਉਹ ਬਾਪੂ ਨੇ ਇੰਨਾ ਸੋਹਣਾ ਜਵਾਬ ਦਿੱਤਾ, ਕਹਿੰਦਾ ਸੰਤਾਲੀ ਵੇਲੇ ਦਾ ਕੋਈ ਹਿਸਾਬ ਕਿਤਾਬ ਪੂਰਾ ਕੀਤਾ, ਕੋਈ ਉਧਾਰ ਸੀਗਾ, ਚੁਕਤਾ ਹੋ ਗਿਆ। ਇਹ ਸਾਡੀ ਪੰਜਾਬੀਆਂ ਦੀ ਦਰਿਆ ਦਿਲੀ ਆ, ਵੱਡਾ ਦਿਲ ਆ।